ਇੱਕ ਮਾਂ ਨੇ ਆਪਣੀ ਮਰੀ ਹੋਈ ਧੀ ਨੂੰ ਚਿੱਠੀ ਲਿਖੀ। ਦੇਖ ਧੀਏ, ਮੈਂ ਤੇਰੀ ਚਿੱਠੀ ਦਾ ਜਵਾਬ ਲਿਖਦੀ ਹਾਂ, ਇਹ ਜਾਣਦੀ ਹੋਈ ਵੀ ਕਿ ਜਿੱਥੇ ਤੂੰ ਚਲੇ ਗਈ ਹੈ ਉੱਥੇ ਚਿੱਠੀਆਂ ਨਹੀਂ ਜਾਂਦੀਆਂ। ਉਸ ਦਿਨ ਤੇਰਾ ਆਖਰੀ ਪੇਪਰ ਸੀ। ਤੇਰੇ ਜਾਣ ਤੋਂ ਬਾਅਦ ਮੈਂ ਨਿੱਕੇ ਮੋਟੇ ਕੰਮਾਂ ਤੋਂ ਵਿਹਲੀ ਹੋ ਕੇ ਤੇਰੇ ਪਸੰਦ ਦੀ ਸਬਜ਼ੀ ਫਲੀਆਂ ਸੁਆਰਨ ਬੈਠੀ ਹੀ ਸੀ ਕਿ ਗਲੀ 'ਚੋਂ ਕੁਛ ਅਜੀਬ ਜਿਹਾ ਰੌਲਾ ਮੇਰੇ ਕੰਨੀਂ ਪਿਆ। ਮੈਂ ਗਲੀ ਵਿੱਚ ਜਾ ਕੇ ਦੇਖਣ ਬਾਰੇ ਸੋਚ ਹੀ ਰਹੀ ਸੀ ਕਿ ਔਰਤਾਂ ਮਰਦਾਂ ਦਾ ਇਕੱਠ ਆਪਣੇ ਦਰਵਾਜ਼ੇ ਅੱਗੇ ਹੀ ਆ ਗਿਆ। ਫਿਰ ਦਰਵਾਜ਼ਾ ਖੁੱਲ੍ਹਿਆ ਤੇ ਸਾਰਾ ਹਜੂਮ ਅੰਦਰ ਆ ਗਿਆ। ਬਹੁਤ ਮਾੜਾ ਹੋਇਆ, ਰੱਬ ਨੇ ਤਾਂ ਕਹਿਰ ਹੀ ਤੋੜ ਦਿੱਤਾ। ਫਿਰ ਇੱਕ ਗੁਆਂਢਣ ਮੈਨੂੰ ਜੱਫੀ ਪਾ ਕੇ ਧਾਹਾਂ ਮਾਰਦੀ ਹੋਈ ਬੋਲੀ, ਨੀ ਤੂੰ ਲੁੱਟੀ ਗਈ ਭੈਣੇ, ਤੇਰੀ ਧੀ ਨੇ ਮੁੰਡੇ ਦਾ ਹੱਥ ਫੜ ਕੇ ਚੱਲਦੀ ਰੇਲ ਗੱਡੀ ਅੱਗੇ ਛਾਲ ਮਾਰਤੀ। ਦੇਖਦੇ ਦੇਖਦੇ ਘਰ 'ਚ ਦਰੀਆਂ ਵਿਛ ਗਈਆਂ। ਔਰਤਾਂ ਨੇ ਫੜ ਕੇ ਮੈਨੂੰ ਬਿਠਾ ਦਿੱਤਾ। ਧੀਏ, ਮੈਂ ਸੁੰਨ ਹੋ ਗਈ ਸੀ, ਸਰੀਰ ਬੇਜਾਨ ਹੋ ਗਿਆ ਸੀ ਅਤੇ ਫਿਰ ਮੈਂ ਦੇਖਿਆ ਤੇਰੇ ਪਿਓ ਨੂੰ ਚਾਰ ਪੰਜ ਜਣੇ ਫੜੀ ਲਿਆਉਂਦੇ ਸਨ। ਉਸਦੇ ਸਿਰ ਤੋਂ ਪੱਗ ਲਹੀ ਹੋਈ ਸੀ, ਜੂੜਾ ਖੁੱਲ੍ਹ ਕੇ ਇੱਕ ਪਾਸੇ ਲਮਕਿਆ ਪਿਆ ਸੀ। ਉਹ ਪੈਰ ਘਸੀਟ ਘਸੀਟ ਕੇ ਡਿੱਗਦਾ ਢਹਿੰਦਾ ਅੰਦਰ ਆ ਰਿਹਾ ਹੈ। ਤੇਰਾ ਭਰਾ ਕਿਤੇ ਨਜ਼ਰ ਨਹੀਂ ਆਇਆ। ਇੰਨੇ ਨੂੰ ਪੁਲਿਸ ਦੀ ਗੱਡੀ ਆਈ ਤੇ ਤਿੰਨ ਚਾਰ ਮਹਿਲਾ ਪੁਲਿਸ ਵਾਲੀਆਂ ਆਈਆਂ। ਇੱਕ ਨੇ ਮੇਰੇ ਵਾਲ ਪੁੱਟ ਕੇ ਮੇਰੀ ਗੁੱਤ ਨੂੰ ਮਰੋੜ ਦਿੱਤਾ, ਦੂਜੀ ਨੇ ਮੇਰੇ ਠੁੱਡੇ ਮਾਰੇ ਅਤੇ ਵੱਖੀ 'ਚ ਡੰਡੇ ਦੀ ਹੁੱਜ ਮਾਰ ਕੇ ਕਿਹਾ, ਚਲੋ ਸੁੱਟੋ ਧੀ ਦੀ ਕਾਤਲ ਨੂੰ ਜੀਪ 'ਚ। ਉਹਨਾਂ ਨੇ ਮੈਨੂੰ ਖਿੱਚ ਧੂਹ ਕੇ ਜੀਪ 'ਚ ਧੱਕ ਦਿੱਤਾ। ਇਸੇ ਖਿੱਚ ਧੂਹ 'ਚ ਮੇਰੀ ਚੁੰਨੀ ਲਹਿ ਗਈ ਜੋ ਲੋਕਾਂ ਦੇ ਪੈਰਾਂ ਥੱਲੇ ਰੁਲਦੀ ਪਈ ਸੀ। ਧੀਏ, ਉਹ ਚੁੰਨੀ ਜਿਹੜੀ ਮੈਂ ਤੈਨੂੰ ਮੋਢੇ ਲਾ ਕੇ ਤੇਰੇ ਉੱਤੇ ਦਿੰਦੀ ਸੀ ਕਿ ਤੈਨੂੰ ਗਰਮੀ ਸਰਦੀ ਨਾ ਲੱਗੇ। ਜੇਲ੍ਹ 'ਚ ਤੇਰੀ ਲਿਖੀ ਚਿੱਠੀ ਪੁਲਿਸ ਵਾਲਿਆਂ ਨੇ ਮੈਨੂੰ ਪੜ੍ਹ ਕੇ ਸੁਣਾਈ। ਮੇਰੇ ਪਿਆਰ ਦੀ ਦੁਸ਼ਮਣ ਮੇਰੀ ਮਾਂ ਹੈ, ਜਿਸ ਕਰਕੇ ਮੈਂ ਆਤਮ ਹੱਤਿਆ ਕਰ ਰਹੀ ਹਾਂ। ਪੁਲਿਸ ਦੀ ਮਾਰ ਦਾ ਪਤਾ ਹੀ ਹੈ। ਜੇਲ੍ਹ ਤੋਂ ਹੀ ਪੁਲਿਸ ਮੈਨੂੰ ਅੱਧ ਮਰੀ ਨੂੰ ਸ਼ਮਸ਼ਾਨ ਘਾਟ ਲੈ ਕੇ ਆਈ। ਤੇਰੀ ਚਿਤਾ ਨੂੰ ਅੱਗ ਲਾਈ ਗਈ। ਉਹਨਾਂ ਲਾਂਬੂਆਂ 'ਚ ਮੈਨੂੰ ਤੇਰੇ ਪਿਓ ਦੀ ਪੱਗ, ਆਪਦੀ ਚੁੰਨੀ ਅਤੇ ਤੇਰੇ ਵੀਰ ਦੀ ਰੱਖੜੀ ਮੱਚਦੀ ਨਜ਼ਰ ਆਈ। ਹਾਏ ਧੀਏ, ਮੈਂ ਤੇਰੀ ਦੁਸ਼ਮਣ ਕਿਵੇਂ ਹੋ ਸਕਦੀ ਹਾਂ? ਮੈਂ ਕਿੰਨੀ ਸੱਖਣੀ ਮਾਂ ਹਾਂ, ਜਿਸ ਦੇ ਢਿੱਡੋਂ ਜਾਈ ਉਸ ਨੂੰ ਆਪਣਾ ਦੁਸ਼ਮਣ ਸਮਝਦੀ ਸੀ। ਪਿਆਰ 'ਚ ਅੰਨ੍ਹੇ ਹੋਏ ਜਵਾਨ ਮੁੰਡੇ ਕੁੜੀਆਂ ਆਤਮ ਹੱਤਿਆ ਕਰ ਲੈਂਦੇ ਹਨ। ਕੋਈ ਨਹਿਰ 'ਚ ਛਾਲ ਮਾਰਦਾ ਹੈ, ਕੋਈ ਰੇਲ ਗੱਡੀ ਥੱਲੇ ਆ ਜਾਂਦਾ ਹੈ, ਕਈ ਫਾਹਾ ਲੈ ਲੈਂਦੇ ਹਨ ਅਤੇ ਕਈ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੇ ਹਨ। ਮਾਂ-ਬਾਪ ਲਈ ਔਲਾਦ ਕੀ ਹੁੰਦੀ ਹੈ, ਉਹ ਨਹੀਂ ਜਾਣਦੇ। ਇਸ ਰਿਸ਼ਤੇ ਦਾ ਪਤਾ ਮਾਂ-ਬਾਪ ਬਣਨ ਤੋਂ ਬਾਅਦ ਹੀ ਲੱਗਦਾ ਹੈ। ਸਾਰੀ ਉਮਰ ਬੱਚਿਆਂ ਦੀ ਜ਼ਿੰਦਗੀ ਸਵਾਰਨ ਅਤੇ ਹਰ ਖੁਸ਼ੀ ਦੇਣ ਲਈ ਮਾਪੇ ਆਪਣਾ ਆਪ ਗਵਾ ਦਿੰਦੇ ਹਨ। ਜਿਸ ਦਿਨ ਤੇਰੇ ਭਰਾ ਨੂੰ ਉਸਦੇ ਖਾਸ ਦੋਸਤ ਨੇ ਤੇਰੇ ਅਤੇ ਉਸ ਮੁੰਡੇ ਬਾਰੇ ਦੱਸਿਆ ਸੀ, ਉਹ ਗੁੱਸੇ 'ਚ ਲਾਲ ਪੀਲਾ ਹੋਇਆ ਘਰੇ ਆਇਆ ਸੀ। ਉਸਨੇ ਮੈਨੂੰ ਦੱਸਿਆ ਸੀ ਕਿ ਉਹ ਮੁੰਡਾ ਇੱਕ ਨੰਬਰ ਦਾ ਅਵਾਰਾ, ਨਿਕੰਮਾ ਅਤੇ ਸ਼ਰਾਬੀ ਹੈ। ਉਸ ਦਾ ਪਿਓ ਸੱਟੇ ਲਗਵਾਉਂਦਾ ਹੈ, ਕਈ ਵਾਰ ਜੇਲ੍ਹ ਵੀ ਗਿਆ ਹੋਇਆ ਹੈ। ਧੀਏ, ਤੂੰ ਹੀ ਦੱਸ, ਤੈਨੂੰ ਖੂਹ 'ਚ ਕਿਵੇਂ ਧੱਕਾ ਦੇ ਦਿੰਦੇ? ਮੈਂ ਤੈਨੂੰ ਰੋਕਿਆ, ਪਿਆਰ ਨਾਲ ਸਮਝਾਇਆ, ਤੈਨੂੰ ਵਾਸਤੇ ਪਾਏ, ਕਿਉਂ?
ਕਿਉਂਕਿ ਮੈਂ ਜਾਣਦੀ ਸੀ ਧੀਏ ਕਿ ਪਿਆਰ ਦੇ ਪਲੇਥਣ ਨਾਲ ਰੋਟੀਆਂ ਨਹੀਂ ਪੱਕਦੀਆਂ। ਅੱਜ ਤੇਰਾ ਪਿਓ ਸਾਬਕਾ ਸਰਪੰਚ, ਜਿਸ ਨੂੰ ਦਸ ਪਿੰਡਾਂ ਦੇ ਲੋਕ ਫੈਸਲੇ ਕਰਵਾਉਣ ਲਈ ਅੱਗੇ ਲਾ ਕੇ ਲੈ ਕੇ ਜਾਂਦੇ ਸਨ, ਉਸ ਦਾ ਕਿਹਾ ਸਿਰ ਮੱਥੇ ਮੰਨਦੇ ਸਨ, ਹੁਣ ਕੋਈ ਬੁਲਾਉਣ ਨਹੀਂ ਆਉਂਦਾ। ਕਹਿੰਦੇ ਜਿਸ ਤੋਂ ਆਪਣੀ ਧੀ ਨਹੀਂ ਸਮਝਾਈ ਗਈ, ਲੋਕਾਂ ਨੂੰ ਖਾਕ ਸਮਝਾਊਂਗਾ। ਉਹ ਸੱਥ 'ਚ ਜਾ ਕੇ ਵੀ ਨਹੀਂ ਬੈਠਦਾ, ਬਸ ਅੰਦਰ ਪਿਆ ਛੱਤ ਵੱਲ ਵੇਖਦਾ ਰਹਿੰਦਾ ਹੈ। ਕਈ ਵਾਰ ਮੋਟੇ-ਮੋਟੇ ਹੰਝੂ ਕੇਰੀ ਜਾਂਦਾ ਹੈ। ਜਿਸ ਦਿਨ ਤੂੰ ਜੰਮੀ ਸੀ, ਤੇਰੀ ਦਾਦੀ ਰੋਣ ਲੱਗ ਪਈ ਸੀ ਕਿ ਕਿੱਥੋਂ ਪੱਥਰ ਆ ਗਿਆ। ਇਸ ਗੱਲ ਤੇ ਤੇਰਾ ਪਿਓ ਆਪਣੀ ਮਾਂ ਨਾਲ ਇਹ ਕਹਿੰਦਾ ਹੋਇਆ ਕਿ ਇਸ ਨੂੰ ਤਾਂ ਮੈਂ ਪੁੱਤ ਨਾਲੋਂ ਵੀ ਅੱਗੇ ਰੱਖੂੰਗਾ, ਲੜ ਪਿਆ ਸੀ। ਇੱਕ ਵਾਰ ਧੀਏ ਤੂੰ ਬਿਮਾਰ ਹੋ ਗਈ ਸੀ, ਦੋ ਦਿਨ ਹਸਪਤਾਲ 'ਚ ਦਾਖਲ ਰਹੀ, ਤੇਰੇ ਪਿਓ ਨੇ ਦੋ ਦਿਨ ਰੋਟੀ ਨਹੀਂ ਸੀ ਖਾਧੀ। ਤੇਰਾ ਭਰਾ ਵਿਦੇਸ਼ ਜਾਣ ਦੀ ਤਿਆਰੀ ਕਰਦਾ ਫਿਰਦਾ ਹੈ, ਜਿਸ ਦੇ ਵਿਚਾਰ ਸੀ ਕਿ ਮੇਰਾ ਭਾਰਤ ਮਹਾਨ ਹੈ, ਵਿਦੇਸ਼ਾਂ 'ਚ ਕੀ ਪਿਆ ਹੈ। ਉਸ ਦਾ ਰਿਸ਼ਤਾ ਟੁੱਟ ਗਿਆ ਹੈ। ਕੁੜੀ ਵਾਲੇ ਕਹਿੰਦੇ ਅਜਿਹੇ ਘਰ ਅਸੀਂ ਰਿਸ਼ਤਾ ਨਹੀਂ ਕਰਨਾ ਜਿਨ੍ਹਾਂ ਦੀ ਧੀ ਉੱਧੜ ਗਈ ਹੋਵੇ। ਪਿਆਰ ਕਰਨਾ ਕੋਈ ਪਾਪ ਨਹੀਂ, ਪਿਆਰ ਤਾਂ ਪੂਜਾ ਹੈ। ਤੁਸੀਂ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਆਪਣੇ ਆਪ ਨੂੰ ਇਸ ਕਾਬਲ ਬਣਾਓ ਕਿ ਤੁਹਾਡੇ ਮਾਤਾ ਪਿਤਾ ਨੂੰ ਕੋਈ ਇਤਰਾਜ਼ ਨਾ ਹੋਵੇ। ਜੇ ਕਿਸੇ ਅੜਚਣ ਕਰਕੇ ਵਿਆਹ ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ, ਪਾ ਲੈਣਾ ਹੀ ਪਿਆਰ ਦੀ ਹੱਦ ਨਹੀਂ ਹੁੰਦੀ। ਪਿਆਰ ਤਾਂ ਦੋ ਰੂਹਾਂ ਦਾ ਮੇਲ ਹੁੰਦਾ ਹੈ, ਨਾ ਕਿ ਦੋ ਸਰੀਰਾਂ ਦਾ ਮੁਹਤਾਜ ਹੈ। ਤੁਸੀਂ ਸਾਰੀ ਉਮਰ ਉਸਦੇ ਸ਼ੁਭ ਚਿੰਤਕ ਰਹੋ। ਆਪਣੇ ਪਿਆਰ ਪਿੱਛੇ ਆਪਣੀ ਜਾਨ ਦੇਣ ਵਾਲੇ ਇਹ ਨਹੀਂ ਸੋਚਦੇ ਕਿ ਉਹਨਾਂ ਦੇ ਮਾਪੇ ਉਹਨਾਂ ਨੂੰ ਜਾਨ ਨਾਲੋਂ ਵੱਧ ਪਿਆਰ ਕਰਦੇ ਹਨ। ਮੇਰੀ ਧੀ ਮੇਰਾ ਖੱਤ ਨਹੀਂ ਪੜ੍ਹ ਸਕਦੀ, ਪਰ ਹਜ਼ਾਰਾਂ ਧੀਆਂ ਪੁੱਤਰ ਮੇਰਾ ਇਹ ਖੁੱਲ੍ਹਾ ਖੱਤ ਪੜ੍ਹਨਗੇ ਤੇ ਜੇ ਉਹਨਾਂ ਵਿੱਚੋਂ ਕਿਸੇ ਇੱਕ ਨੇ ਵੀ ਮੇਰੀ ਧੀ ਵਰਗਾ ਫੈਸਲਾ ਲੈਣ ਤੋਂ ਆਪਣਾ ਇਰਾਦਾ ਬਦਲ ਦਿੱਤਾ ਤਾਂ ਮੈਨੂੰ ਲੱਗੂਗਾ ਕਿ ਮੇਰੀ ਧੀ ਮੈਨੂੰ ਸਮਝ ਗਈ ਕਿ ਮੈਂ ਉਸਦੀ ਦੁਸ਼ਮਣ ਨਹੀਂ ਸੀ।